ਗੱਲ ਜੀ, ਜੁੜ ਚੁੱਕੀ ਹੋ ਪਾਣੀਆਂ ਦੀ ਰਿਪੋਰਟ ਦੇ ਨਾਲ। ਪੌਂਗ ਡੈਮ ਦੀ ਚਰਚਾ ਕਰਾਂਗੇ ਛੇ ਵਜੇ ਦੀ ਕੀ ਰਿਪੋਰਟ ਹੈ, ਕਿੰਨਾ ਪਾਣੀ ਗੇਟਾਂ ਰਾਹੀਂ ਛੱਡਿਆ ਜਾ ਰਿਹਾ, ਕਿੰਨਾ ਪਾਣੀ ਟਰਬਾਈਨਾਂ ਰਾਹੀਂ ਛੱਡਿਆ ਜਾ ਰਿਹਾ ਜਾਂ ਹੁਸੈਨੀ ਵਾਲਾ ਨੂੰ ਕਿੰਨਾ ਪਾਣੀ ਛੱਡਿਆ ਜਾ ਰਿਹਾ, ਇਸ ਦੀ ਅਪਡੇਟ, ਰਾਵੀ ਦਰਿਆ, ਥੀਨ ਡੈਮ ਕਿਸ ਤਰ੍ਹਾਂ ਦੀ ਅਪਡੇਟ ਆਪਾਂ ਨੂੰ ਡਿਟੇਲ ਵਿੱਚ ਦੱਸਾਂਗੇ। ਸੋ ਵੀਡੀਓ ਨੂੰ, ਚਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਪਾਣੀਆਂ ਦੀ ਲੇਟੈਸਟ ਅਪਡੇਟ ਸਾਰੇ ਭੈਣ ਭਰਾਵਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੂੰ ਪਾਣੀਆਂ ਦੀ ਅਪਡੇਟ ਦੀ ਲੋੜ ਹੈ। ਜੇਕਰ ਆਪਾਂ ਗੱਲ ਕਰੀਏ ਸਵੇਰ ਦੀ ਜਾਣਕਾਰੀ, ਸਤਲੁਜ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਸਵੇਰੇ ਛੇ ਵਜੇ ਦੋ ਹਜ਼ਾਰ ਪੱਚੀ ਦੀ ਰਿਪੋਰਟ ਹੈ। ਟੋਟਲ ਕੈਪੈਸਿਟੀ ਦੀ ਗੱਲ ਕਰੀਏ ਸੋਲਾਂ ਸੌ ਪਚਾਸੀ ਫੁੱਟ ਹੈ। ਜੇਕਰ ਆਪਾਂ ਸਵੇਰੇ ਛੇ ਵਜੇ ਦੀ ਰਿਪੋਰਟ ਦੀ ਗੱਲ ਕਰੀਏ, ਸੋਲਾਂ ਸੌ ਅਠੱਤੀ ਪੁਆਇੰਟ ਬਿਆਸੀ ਫੁੱਟ ਤੇ ਪਾਣੀ ਪਹੁੰਚ ਚੁੱਕਿਆ ਹੈ ਸੀ। ਬਾਕੀ ਤਕਰੀਬਨ ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ, ਸੱਤਰ ਹਜ਼ਾਰ ਤਿੰਨ ਸੌ ਬਵੰਜਾ ਕਿਊਸਿਕ ਪਾਣੀ ਆਪਾਂ ਨੂੰ ਦੇਖਣ ਨੂੰ ਮਿਲਿਆ। ਜੇਕਰ ਆਪਾਂ ਆਊਟਫਲੋ ਦੀ ਗੱਲ ਕਰੀਏ, ਅਠਾਰਾਂ ਹਜ਼ਾਰ ਦੋ ਸੌ ਛਿਆਨਵੇਂ ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਆਊਟਫਲੋ ਕੀਤਾ ਜਾ ਰਿਹਾ, ਸਵੇਰ ਦੀ ਰਿਪੋਰਟ ਹੈ। ਜੇਕਰ ਆਪਾਂ ਪੌਂਗ ਡੈਮ ਦੀ ਗੱਲ ਕਰੀਏ, ਟੋਟਲ ਆਪਾਂ ਨੂੰ ਤਕਰੀਬਨ ਮੈਕਸਿਮਮ ਲੈਵਲ ਦਾ ਹੈ ਜੋ ਕਿ ਚੌਦਾਂ ਸੌ ਫੁੱਟ ਹੈ। ਜੇਕਰ ਆਪਾਂ ਸੱਤ ਅਗਸਤ ਦੋ ਹਜ਼ਾਰ ਪੱਚੀ ਸਵੇਰ ਦੀ ਅਪਡੇਟ ਦੇਖੀਏ ਤਾਂ ਉਸ ਸਮੇਂ ਤੇਰਾਂ ਸੌ ਚੁਹੱਤਰ ਪੁਆਇੰਟ ਬਿਆਸੀ ਫੁੱਟ ਪਹੁੰਚ ਚੁੱਕਾ ਸੀ। ਜੇਕਰ ਆਪਾਂ ਉਸ ਦੀ ਪਾਣੀਆਂ ਦੀ ਅਪਡੇਟ ਦੇਖੀਏ ਤਾਂ ਛਿਆਨਵੇਂ ਹਜ਼ਾਰ ਨੌ ਸੌ ਛਿਆਨਵੇਂ ਕਿਊਸਿਕ ਪਾਣੀ ਆਪਾਂ ਨੂੰ ਇਨਫਲੋ ਦੇਖਣ ਨੂੰ ਮਿਲਿਆ ਹੈ ਉਸ ਸਮੇਂ। ਜੇਕਰ ਹੁਣ ਆਪਾਂ ਆਊਟਫਲੋ ਦੀ ਗੱਲ ਕਰੀਏ ਤਾਂ ਵੀਹ ਹਜ਼ਾਰ ਪੰਜ ਸੌ ਸਤਵੰਜਾ ਕਿਊਸਿਕ ਪਾਣੀ ਉਸ ਸਮੇਂ ਆਊਟਫਲੋ ਦੇਖਣ ਨੂੰ ਮਿਲ ਰਿਹਾ ਹੈ। ਥੀਨ ਡੈਮ ਦੀ ਗੱਲ ਕਰੀਏ ਤਾਂ ਮੈਕਸਿਮਮ ਕੈਪੈਸਿਟੀ ਥੀਨ ਡੈਮ ਦੀ ਸਤਾਰਾਂ ਸੌ ਇਕੱਤੀ ਪੁਆਇੰਟ ਅਠਾਨਵੇਂ ਫੁੱਟ ਹੈ। ਸੱਤ ਅਗਸਤ ਦੋ ਹਜ਼ਾਰ ਪੱਚੀ ਸਵੇਰ ਦੀ ਲੈਵਲ ਦੀ ਗੱਲ ਕਰੀਏ ਤਾਂ ਸੋਲਾਂ ਸੌ ਪਚਾਨਵੇਂ ਪੁਆਇੰਟ ਸੱਤਰ ਫੁੱਟ ਤੇ ਪਹੁੰਚ ਚੁੱਕਿਆ ਹੈ। ਜੇਕਰ ਇਸ ਸਮੇਂ ਦੀ ਗੱਲ ਕਰੀਏ ਤਾਂ ਤੇਈ ਹਜ਼ਾਰ ਉਨਤਾਲੀ ਕਿਊਸਿਕ ਪਾਣੀ ਆਪਾਂ ਨੂੰ ਇਨਫਲੋ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਆਪਾਂ ਆਊਟਫਲੋ ਦੀ ਗੱਲ ਕਰੀਏ ਦੂਜੇ ਪਾਸੇ ਰਾਵੀ ਦਰਿਆ ਦੀ, ਦਸ ਹਜ਼ਾਰ ਸਤਾਹਠ ਕਿਊਸਿਕ ਪਾਣੀ ਆਪਾਂ ਨੂੰ ਅਗਲੇ ਪਾਸੇ ਨੂੰ ਛੱਡਿਆ ਜਾ ਰਿਹਾ ਹੈ। ਜੇਕਰ ਇਸ ਤਰ੍ਹਾਂ ਸਵੇਰੇ ਛੇ ਵਜੇ ਦੀ ਹਰੀਕੇ ਦੀ ਅਪਡੇਟ ਦੀ ਗੱਲ ਕਰੀਏ, ਸੱਤ ਅਗਸਤ ਦੋ ਹਜ਼ਾਰ ਪੱਚੀ ਦੀ ਪੌਨ ਲੈਵਲ ਨੱਬੇ ਫੁੱਟ ਹੈ। ਜੇਕਰ ਆਪਾਂ ਗੱਲ ਕਰੀਏ ਕਿਊਸਿਕ ਦੇ ਵਿੱਚ, ਚੁਤਾਲੀ ਦੋ ਸੌ ਸੈਂਤੀ ਕਿਊਸਿਕ ਪਾਣੀ ਆਪਾਂ ਨੂੰ ਇਨਫਲੋ ਦੇਖਣ ਨੂੰ ਮਿਲ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ, ਇੱਕੀ ਹਜ਼ਾਰ ਇੱਕ ਸੌ ਇਕਿਆਸੀ ਪਾਣੀ ਆਪਾਂ ਨੂੰ ਆਊਟਫਲੋ ਦੇਖਣ ਨੂੰ ਮਿਲ ਰਿਹਾ, ਸਵੇਰੇ ਸਵੇਰੇ ਛੇ ਵਜੇ ਡਾਊਨ ਸਟਰੀਮ ਕੀਤਾ ਗਿਆ ਹੈ। ਜੇਕਰ ਅੱਗੇ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ, ਇਕਾਨਵੇਂ ਸੌ ਇੱਕ ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ, ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਜੇਕਰ ਆਪਾਂ ਮਹੂ ਕਨਾਲ ਦੀ ਗੱਲ ਕਰੀਏ, ਡੇਢ ਸੌ ਕਿਊਸਿਕ ਪਾਣੀ ਆਪਾਂ ਨੂੰ ਦਿੱਤਾ ਜਾ ਰਿਹਾ ਹੈ। ਉਸ ਤੋਂ ਬਾਅਦ ਜੇਕਰ ਹੁਸੈਨੀਵਾਲਾ ਹੈੱਡਵਰਕਸ ਗੰਡਾ ਸਿੰਘ ਪਾਕਿਸਤਾਨ ਦੀ ਗੱਲ ਕਰੀਏ ਤਾਂ ਸਵੇਰੇ ਛੇ ਵਜੇ ਦੀ ਰਿਪੋਰਟ ਦੀ ਗੱਲ ਕਰੀਏ, ਤੇਰਾਂ ਪੁਆਇੰਟ ਪੰਜਾਹ ਫੁੱਟ ਤੇ ਪਹੁੰਚਿਆ। ਜੇਕਰ ਕਿਊਸਿਕ ਦੇ ਵਿੱਚ ਗੱਲ ਕਰੀਏ, ਅਠਾਸੀ ਹਜ਼ਾਰ ਪੰਜ ਸੌ ਚੁਰੰਜਾ ਕਿਊਸਿਕ ਪਾਣੀ ਆਪ ਦੇਖਣ ਨੂੰ ਮਿਲਿਆ ਹੈ। ਜੇਕਰ ਆਪਾਂ ਪੌਂਗ ਡੈਮ ਦੀ ਚਾਰ ਵਜੇ ਸੱਤ ਅਗਸਤ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ, ਰੈਸਟ ਲੈਵਲ ਪਤਾ ਹੈ ਚੌਦਾਂ ਸੌ ਫੁੱਟ ਤੇ ਹੈ। ਜੇਕਰ ਆਪਾਂ ਗੱਲ ਕਰੀਏ ਚਾਰ ਵਜੇ ਦੀ, ਤੇਰਾਂ ਸੌ ਪਚੱਤਰ ਪੁਆਇੰਟ ਪੈਂਹਠ ਫੁੱਟ ਤੇ ਪਾਣੀ ਦਾ ਲੈਵਲ ਪਹੁੰਚ ਚੁੱਕਿਆ ਹੈ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ, ਸਵੇਰ ਨਾਲੋਂ ਥੋੜ੍ਹਾ ਇਨਫਲੋ ਘਟਿਆ ਹੈ, ਛਿਆਹਠ ਹਜ਼ਾਰ ਉਨਤਾਲੀ ਕਿਊਸਿਕ ਪਾਣੀ ਆਪਾਂ ਨੂੰ ਦੇਖਣ ਨੂੰ ਮਿਲਿਆ ਹੈ। ਜੇਕਰ ਆਪਾਂ ਆਊਟਫਲੋ ਦੀ ਗੱਲ ਕਰੀਏ, ਜੋ ਕਿ ਹਜ਼ਾਰ ਨੌ ਸੌ ਨੌ ਕਿਊਸਿਕ ਪਾਣੀ ਜਿਹੜਾ ਆ ਰਿਹਾ ਉਹ ਟਰਬਾਈਨਾਂ ਦੇ ਥਰੂ ਆਊਟ ਫਲੋ ਕੀਤਾ ਜਾ ਰਿਹਾ ਹੈ। ਜੇਕਰ ਸਪਿਲ ਵੇ ਗੇਟਾਂ ਜਿਹੜੇ ਗੇਟ ਖੋਲ੍ਹੇ ਗਏ ਹਨ, ਉਹਨਾਂ ਦੀ ਗੱਲ ਕਰੀਏ, ਸ਼ਾਮ ਵੇਲੇ ਜਿਹੜਾ ਪਾਣੀ ਵਧਾ ਦਿੱਤਾ ਗਿਆ, ਬਾਈ ਹਜ਼ਾਰ ਇੱਕ ਸੌ ਛਿਆਲੀ ਕਿਊਸਿਕ ਪਾਣੀ ਦੇਖਣ ਨੂੰ ਮਿਲਿਆ ਹੈ। ਤਕਰੀਬਨ ਜਿਹੜੇ ਗੇਟ ਖੋਲ੍ਹੇ ਗਏ ਹਨ, ਉਸ ਦੇ ਥਰੂ ਪਾਣੀ ਅਗਲੇ ਪਾਸੇ ਨੂੰ ਆਊਟਫਲੋ ਕੀਤਾ ਗਿਆ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ, ਚਾਲੀ ਹਜ਼ਾਰ ਪਚਵੰਜਾ ਕਿਊਸਿਕ ਪਾਣੀ ਆਪਾਂ ਨੂੰ ਟੋਟਲ ਆਊਟਫਲੋ ਪੌਂਗ ਡੈਮ ਤੋਂ ਕੀਤਾ ਗਿਆ ਹੈ। ਖਾਸ ਕਰਕੇ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ ਮੌਸਮ ਕਲੀਅਰ ਦੇਖਣ ਨੂੰ ਮਿਲਿਆ। ਪੌਂਗ ਡੈਮ ਦੀ ਗੱਲ ਕਰੀਏ, ਸੱਤ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਦੀ ਛੇ ਵਜੇ ਦੀ ਰਿਪੋਰਟ ਦੀ ਗੱਲ ਕਰੀਏ, ਪਤਾ ਹੈ ਕਿ ਮੈਕਸੀਮਮ ਕੈਪੈਸਿਟੀ ਚੌਦਾਂ ਸੌ ਫੁੱਟ ਹੈ ਤੇ ਰੈਸਟ ਲੈਵਲ ਦੀ ਗੱਲ ਕਰੀਏ ਤੇਰਾਂ ਸੌ ਪਚੱਤਰ ਪੁਆਇੰਟ ਬਹੱਤਰ ਫੁੱਟ ਤੇ ਪਹੁੰਚ ਚੁੱਕਿਆ ਹੈ। ਜੇਕਰ ਇਨਫਲੋ ਦੀ ਗੱਲ ਕਰੀਏ, ਲਗਭਗ ਆਪਾਂ ਨੂੰ ਅੱਠ ਹਜ਼ਾਰ ਨੌ ਸੌ ਪਚਾਨਵੇਂ ਕਿਊਸਿਕ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਜੇਕਰ ਐਵਰੇਜ ਡਾਟਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਆਊਟਫਲੋ ਟਰਬਾਈਨਾਂ ਦੇ ਥਰੂ ਸਤਾਰਾਂ ਹਜ਼ਾਰ ਨੌ ਸੌ ਸਤਾਹਠ ਕਿਊਸਿਕ ਕੀਤਾ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਆਪਾਂ ਨੂੰ ਗਿਆਰਾਂ ਹਜ਼ਾਰ ਛੇ ਸੌ ਚੌਂਹਠ ਕਿਊਸਿਕ ਪਾਣੀ ਕੀਤਾ ਜਾ ਰਿਹਾ ਹੈ। ਜੇਕਰ ਐਵਰੇਜ ਡਾਟਾ ਦੀ ਗੱਲ ਕਰੀਏ, ਟੋਟਲ ਆਊਟਫਲੋ ਆਪਾਂ ਨੂੰ ਉਨੱਤੀ ਹਜ਼ਾਰ ਸੱਤ ਸੌ ਇਕਾਹਠ ਕਿਊਸਿਕ ਪਾਣੀ ਆਊਟਫਲੋ ਅਗਲੇ ਪਾਸੇ ਕੀਤਾ ਜਾ ਰਿਹਾ ਹੈ। ਜੇਕਰ ਡੈਮ ਦੀ ਸ਼ਾਮ ਦੀ ਛੇ ਵਜੇ ਦੀ ਰਿਪੋਰਟ ਦੀ ਗੱਲ ਕਰੀਏ ਤਾਂ ਜਿਹੜਾ ਐਵਰੇਜ ਡਾਟਾ ਆਪਾਂ ਨੂੰ ਉਣਾਹਠ ਹਜ਼ਾਰ ਸੱਤ ਸੌ ਅਠਾਹਠ ਕਿਊਸਿਕ ਪਾਣੀ ਆਊਟਫਲੋ ਕੀਤਾ ਜਾ ਰਿਹਾ ਹੈ। ਟਰਬਾਈਨਾਂ ਦੇ ਥਰੂ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਨੌ ਸੌ ਨੌ ਕਿਊਸਿਕ ਪਾਣੀ ਆਪਾਂ ਨੂੰ ਜਿਹੜਾ ਟਰਬਾਈਨਾਂ ਦੇ ਥਰੂ ਆਊਟਫਲੋ ਕੀਤਾ ਜਾ ਰਿਹਾ ਹੈ। ਜੇਕਰ ਸਪਿਲਵੇ ਜਿਹੜੇ ਗੇਟ ਖੋਲ੍ਹੇ ਗਏ ਹਨ, ਬਾਈ ਹਜ਼ਾਰ ਇੱਕ ਸੌ ਛਿਆਲੀ ਕਿਊਸਿਕ ਪਾਣੀ ਆਪਾਂ ਨੂੰ ਸਪਿਲਵੇ ਗੇਟਾਂ ਰਾਹੀਂ ਆਪਾਂ ਨੂੰ ਆਊਟਫਲੋ ਕੀਤਾ ਜਾ ਰਿਹਾ ਹੈ। ਜੇਕਰ ਟੋਟਲ ਐਵਰੇਜ ਡਾਟਾ ਦੀ ਗੱਲ ਕਰੀਏ ਤਾਂ ਚਾਲੀ ਹਜ਼ਾਰ ਪਚਵੰਜਾ ਕਿਊਸਿਕ ਪਾਣੀ ਆਪਾਂ ਨੂੰ ਸ਼ਾਮ ਦੇ ਛੇ ਵਜੇ ਡੈਮ ਦੇ ਅਗਲੇ ਪਾਸਿਓਂ ਬਿਆਸ ਦਰਿਆ ਦੇ ਵਿੱਚ ਆਊਟਫਲੋ ਕੀਤਾ ਜਾ ਰਿਹਾ ਹੈ। ਮੌਸਮ ਦੀ ਗੱਲ ਕਰੀਏ ਤਾਂ ਸ਼ਾਮ ਛੇ ਵਜੇ ਦੀ ਮੌਸਮ ਕਲੀਅਰ ਦੱਸਿਆ ਜਾ ਰਿਹਾ ਹੈ। ਇਹ ਸੀਗੀ ਅੱਜ ਦੀ ਖਾਸ ਰਿਪੋਰਟ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੁਹਾਡੇ ਬਿਆਸ ਅਤੇ ਸਤਲੁਜ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹਨ, ਤਾਂ ਜੋ ਅਪਡੇਟ ਸਾਰੇ ਵੀਰਾਂ ਤੱਕ ਪਹੁੰਚ ਸਕੇ। ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਅਫਵਾਹਾਂ ਤੋਂ ਬਚੋ, ਦਰਿਆਵਾਂ ਤੋਂ ਦੂਰ ਰਹੋ, ਪਾਣੀਆਂ ਦਾ ਕੰਮ ਹੈ। ਧੰਨਵਾਦ ਜੀ।